ਇਸ ਵੇਲੇ ਦੀ ਵੱਡੀ ਖਬਰ California ਦੇ ਸੈਨ ਬਰਨਾਰਡੀਨੋ ਕਾਉਂਟੀ ਦੇ ਵਿੱਚੋਂ ਆ ਰਹੀ ਹੈ, ਜਿੱਥੋਂ 12 ਜਣਿਆਂ ਨੂੰ Cargo Theft ਦੀ ਇੱਕ ਜਾਂਚ ਦੇ ਦੌਰਾਨ ਗ੍ਰਿਫਤਾਰ ਕੀਤਾ ਗਿਆ। ਇਹਨਾਂ ਦੇ ਦੋਸ਼ ਲੱਗੇ ਨੇ ਤੇ ਇਹਨਾਂ ਨੂੰ ਫੈਡਰਲ ਇੰਡਾਈਟਮੈਂਟਸ ਦਾ ਜਿਹੜਾ ਉਹ ਸਾਹਮਣਾ ਕਰਨਾ ਪਊਗਾ। ਇਹਨਾਂ ਦੇ ਵਿੱਚੋਂ 11 Punjabi ਦੱਸੇ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਜਾਂਚਕਰਤਾਵਾਂ ਨੇ, ਜਿਹੜੇ ਇਨਵੈਸਟੀਗੇਟਰ ਸੀਗੇ, ਉਹਨਾਂ ਨੇ ਇਸ ਜਾਂਚ ਦਾ, ਇਸ ਆਪਰੇਸ਼ਨ ਦਾ ਨਾਂ ਹੀ ਸਿੰਘ ਆਰਗੇਨਾਈਜੇਸ਼ਨ ਰੱਖਿਆ ਸੀ, ਕਿਉਂਕਿ ਇਹਦੇ ਵਿੱਚ 11 ਜਣੇ ਜਿਹੜੇ ਨੇ ਉਹ Punjabi ਭਾਈਚਾਰੇ ਤੋਂ ਨੇ ਤੇ ਇਹਨਾਂ ਦੇ ਉੱਤੇ ਦੋਸ਼ ਲੱਗੇ ਨੇ ਵੀ ਇਹਨਾਂ ਨੇ ਵੱਖ-ਵੱਖ ਸਮਿਆਂ ਦੇ ਦੌਰਾਨ Cargo Theft ਦੀਆਂ ਜਿਹੜੀਆਂ ਘਟਨਾਵਾਂ ਨੇ ਉਹਨਾਂ ਨੂੰ ਅੰਜਾਮ ਦਿੱਤਾ ਹੈ। ਮਾਰਚ 2021 ਤੋਂ ਲੈ ਕੇ ਜੂਨ 2025 ਤੱਕ ਜਿਹੜੇ ਸਿੰਘ ਆਰਗੇਨਾਈਜੇਸ਼ਨ ਦੇ ਮੈਂਬਰ ਸਨ, ਦੋਸ਼ਾਂ ਦੇ ਮੁਤਾਬਕ ਮੈਂ ਤੁਹਾਨੂੰ ਦੱਸ ਰਿਹਾ, ਇਹਨਾਂ ਨੇ ਕਈ ਤਰ੍ਹਾਂ ਦੇ ਕ੍ਰਾਈਮ ਕੀਤੇ, ਟਰੱਕਿੰਗ ਕੰਪਨੀਆਂ ਬਣਾ ਕੇ ਜਿਹੜੀਆਂ ਉਹ ਬਿਡ ਜਿਹੜੀਆਂ ਉਹ ਹਾਸਲ ਕੀਤੀਆਂ ਫੇਕ ਕੰਪਨੀਆਂ ਬਣਾ ਕੇ, ਤੇ ਨਾਲ ਹੀ ਜਿਹੜੇ ਸ਼ਿਪਿੰਗ ਕੰਟਰੈਕਟਸ ਜਿਹੜੇ ਉਹ ਹਾਸਲ ਕੀਤੇ। ਇਹਨਾਂ ਦੇ ਵਿੱਚ ਜਿਹੜਾ ਨਾਮ ਲਿਆ ਗਿਆ ਉਹਦੇ ਵਿੱਚ ਪਰਮਵੀਰ ਸਿੰਘ ਉਮਰ 29 ਸਾਲ ਆ, ਸੰਦੀਪ ਸਿੰਘ ਉਮਰ 31 ਸਾਲ, ਮਨਦੀਪ ਸਿੰਘ ਉਮਰ 42 ਸਾਲ, ਰਣਜੋਤ ਸਿੰਘ ਉਮਰ 38 ਸਾਲ, ਗੁਰਨੇਕ ਸਿੰਘ ਚੌਹਾਨ ਉਮਰ 40 ਸਾਲ, ਹਰਪ੍ਰੀਤ ਸਿੰਘ ਉਮਰ 26 ਸਾਲ, ਐਲਗਰ ਹਰਨਾਂਡੇਸ, 12 ਜਣੇ ਨੇ ਟੋਟਲ। ਐਲਗਰ ਹਰਨਾਂਡੇਸ ਜਿਹੜਾ ਉਹ ਕਿਸੇ ਹੋਰ ਭਾਈਚਾਰੇ ਦਾ, ਇਹਦੀ ਉਮਰ 27 ਸਾਲ ਆ, ਅਰਸ਼ਪ੍ਰੀਤ ਸਿੰਘ 27 ਸਾਲਾਂ ਦਾ, ਬਿਕਰਮਜੀਤ ਸਿੰਘ 27 ਸਾਲਾਂ ਦਾ, ਬਿਕਰਮਜੀਤ ਸਿੰਘ 30 ਸਾਲਾਂ ਦਾ, ਹਿੰਮਤ ਸਿੰਘ ਖਾਲਸਾ 28 ਸਾਲਾਂ ਦਾ ਤੇ ਨਰੈਣ ਸਿੰਘ ਜਿਹੜਾ ਉਹ 27 ਸਾਲਾਂ ਦਾ। ਇਹਨਾਂ ਦੇ ਵਿੱਚੋਂ ਬਹੁਤ ਸਾਰੇ ਜਿਹੜੇ ਨੇ ਉਹ ਫੋਂਟਾਨਾ ਦੇ ਰੈਜ਼ੀਡੈਂਟ ਨੇ ਤੇ ਇਹਨਾਂ ਦੇ ਵਿੱਚੋਂ ਜ਼ਿਆਦਾ ਜਿਹੜੇ ਰਹਿਣ ਵਾਲੇ ਨੇ ਉਹ ਬੇਕਰਸਫੀਲਡ ਦੇ, ਤੇ ਜਿਹੜਾ ਐਲਗਰ ਹਰਨਾਂਡੇਜ਼ ਆ ਉਹ ਫੋਂਟਾਨਾ ਦਾ ਰਹਿਣ ਵਾਲਾ ਦੱਸਿਆ ਗਿਆ।